ਦੁੱਧ ਵੀ ਇੱਕ ਡੰਗ ਦਿੰਦੀ ਆ, ਗਾਰ ਵਰਗਾ, ਜੂੜ ਪਾ ਕੇ ਟੀਕਾ ਲਾ ਕੇ,
ਦੇਖ ਲੈ ਹੁਣ ਤੂੰ।
ਜੂੜ ਪਾ ਕੇ ਟੀਕਾ ਲਾ ਕੇ
ਟੀਕਾ ਲਾ ਕੇ ਤਿੰਨ ਕਿਲੋ ਪੱਕਾ ਦਿੰਦੀ ਹੈ ਗਾਰ ਵਰਗਾ।
ਇੱਧਰ ਕਿੱਧਰ ਮੋੜਤਾ ਯਾਰ?
ਇੱਧਰ ਹੀ ਤਾਂ ਘਰ ਆ ਉਹਦਾ, ਰਾਮਣ ਦਾ।
ਗਾਹਾਂ ਯਾਰ ਉਹਦਾ ਤਾਂ ਆਪਣਾ ਨਇਆ ਘਰ ਆ, ਤਾਂ ਮੁੱਠੀ ਪਈ ਪਈ ਐ।
ਉਹ ਨਹੀਂ ਨਹੀਂ, ਤੂੰ ਆ ਜਾ, ਆ ਜਾ, ਇਹੀ ਹੈ, ਇੱਥੇ ਤਾਂ ਆਉਂਦਾ ਰਹਿਣਾ ਹੈਗਾ।
ਤੂੰ ਨਾ ਕਿਸੇ ਦੇ ਹੋਰ ਹੀ ਘਰੇ ਲੈ ਕੇ ਵੜ
ਨਾ ਹੋਰ ਕਿਉਂ ਲੈ ਕੇ ਵੜ ਜੂੰਗਾ।
ਹਾਂ ਉਹੀ ਆ ਓਏ ਸਾਹਮਣੇ ਹਨਾ।
ਹੂੰ।
ਨਾ ਦਾ ਰੇੜੀ ਜੀ ਦੇ ਫੱਟੀਆਂ ਲੱਗੀਆਂ ਯਾਰ ਇਹ ਤੋਂ,
ਹਾਂ,
ਤੇ ਨਾ ਉਹਦਾ ਟਰੈਕਟਰ ਦੇ ਟਾਇਰ ਪਏ ਆ, ਤੇ ਆ ਰਾਜਦੂਤ ਵੀ ਆ ਖੜਾ ਬਾਪੂ ਵਾਲਾ।
ਸਹੀ ਗੱਲ ਹੈ।
ਤੇ ਕੋਠੀ ਕਿਹੜੇ ਹਿਸਾਬ ਨਾਲ ਪਾ ਲਈ ਯਾਰ ਇਹਨੇ?
ਸਮਝ ਨਹੀਂ ਆਉਂਦੀ ਗੱਲ ਤੇਰੀ ਵਾਲੀ ਗੱਲ ਜੇ ਸੋਚਣ ਵਾਲੀ ਹੈ ਨਾ।
ਪੈਸਾ ਪੂਸਾ ਕਿੱਥੋਂ ਲਿਆਇਆ ਇਹ?
ਹੂੰ।
ਚੱਲ ਆ ਜਾ ਦੇਖਦੇ ਆ।
ਉਹ ਰਾਮਣ,
ਆ ਦੇ ਨੰਗਿਓ,
ਆਏ ਇਹਦੇ ਵੀ ਟਾਇਰ ਜਿਵੇਂ ਇੱਕਰੀ ਪਏ ਆ ਯਾਰ, ਉਹਦਾ ਟਾਇਰ ਬਦਲਿਆ ਨਹੀਂ ਗਿਆ, ਨਾ ਟਰੈਕਟਰ ਜਿਹਾ ਬਦਲਿਆ।
ਸਹੀ ਗੱਲ ਹੈ ਤੇਰੀ। ਹੂੰ।
ਕਿਹੜੀ ਆ ਝੋਟੀ ਦੱਸਿਆ ਸੀ ਤੇਰੇ ਕੋਲੇ?
ਝੋਟੀ ਦਾ ਦੇ ਦਿਆਂਗੇ। ਆ ਘੁਸਰ ਘੁਸਰ ਜੀ ਕੀ ਕਰਦੇ ਹੁਣ ਤੁਸੀਂ
ਉਹ ਸਭ ਵੈਸੇ ਹੀ ਗੱਲਾਂ ਕਰਦੇ ਹੁੰਦੇ ਸੀ ਆਪਦੀਆਂ।
ਵੈਸੇ ਕਿਵੇਂ?
ਉਹ ਯਾਰ ਤੈਨੂੰ ਸਹੀ ਗੱਲ ਹੀ ਦੱਸ ਦਿੰਦੇ ਦਿਲ ਦੀ।
ਹਾਂ
ਇਹ ਤਾਂ ਐਂ ਕਹਿੰਦੇ ਵੀ ਨਾ ਤਾਂ ਯਾਰ ਤੂੰ ਇਹਦੇ ਟਾਇਰ ਬਦਲੇ ਆ, ਨਾ ਰੇੜੀ ਤੇ ਫੱਟੀ ਲੱਗੀ ਆ ਤੇਥੋਂ, ਤੇ ਆ ਰਾਜਦੂਤ ਵੀ ਉਹ ਜ਼ਿਕਰ ਹੀ ਖੜਾ ਹੈ।
ਹਾਂ, ਅੱਛਾ,
ਤੇ ਕੋਠੀ ਕਿਹੜੇ ਹਿਸਾਬ ਨਾਲ ਦੋ ਮੰਜ਼ਲੀ ਚੱਕਦੀ ਤੈਂ?
ਆ ਜਾਓ, ਕੋਠੀ ਵੀ ਦੱਸ ਦਿੰਦੇ ਵੀ ਕਿਹੜੇ ਹਿਸਾਬ ਨਾਲ ਚੱਕੀ ਹੈ
ਹੈਂ
ਕੋਠੀ। ਤਾਂ ਇਹ ਭਾਰਤ ਮਾਲਾ ਦੀ ਕਰਾਮਾਤ ਹੈ, ਭਾਰਤ ਮਾਲਾ ਟੱਪੀ ਆਪਣੇ ਵਾਹਣ ਵਿੱਚ ਦੀ।
ਲੰਘ ਗਈ
ਠੀਕ ਹੈ,
ਹਾਂ
ਫਿਰ ਤਾਂ ਹੱਕ ਵੀ ਬਣਦਾ ਸੀ ਪਾਉਣ ਦਾ।
ਹਾਂ, ਕਿੱਲਾ ਕਾ ਗਿਆ ਉਹ ਚ, ਨਾਲੇ ਤਾਂ ਪੈਸੇ ਬਚ ਰਹੇ ਤੇ ਨਾਲੇ ਪੈ ਗਈ ਕੋਠੀ।
ਚਲੋ
ਠੀਕ ਹੈ ਠੀਕ ਹੈ, ਫਿਰ ਤਾਂ ਹੱਕ ਵੀ ਬਣਦਾ।
ਤੇ ਹੋਰ ਪਾਣੀ ਤਾਂ ਨਹੀਂ, ਚਾਹ ਪਾਣੀ?
ਹਾਂ ਪਾਣੀ ਪੀਵਾਂਗੇ ਬਸ, ਸਾਨੂੰ ਝੋਟੀ ਦੱਸ ਕੇ ਕਿਹੜੀ ਹੈ ਮਾੜੀ ਦਿਖਾ ਤੋਰ ਤੂਰ ਕੇ ਕਰ ਮਾੜੀ ਖੜੀ ਕਰ ਕੇ।
ਝੋਟੀ ਤਾਂ ਆ ਬੈਠੀ ਹੈ, ਥੋੜੇ ਜਿਹੇ ਨੀਰੇ ਨਾਲ ਰੱਜ ਲੈਂਦੀ ਹੈ ਤੇ ਛੇ ਮਹੀਨੇ ਦੀ ਗੱਭ ਹੈ, ਦੁੱਧ ਵੀ ਇੱਕ ਡੰਗ ਦਿੰਦੀ ਹੈ ਗਾਰ ਵਰਗਾ, ਜੂੜ ਪਾ ਕੇ ਟੀਕਾ ਲਾ ਕੇ,
ਦੇਖ ਲੈ ਹੁਣ ਤੂੰ।
ਜੂੜ ਪਾ ਕੇ ਟੀਕਾ ਲਾ ਕੇ
ਟੀਕਾ ਲਾ ਕੇ ਤਿੰਨ ਕਿਲੋ ਪੱਕਾ ਦਿੰਦੀ ਹੈ ਗਾਰ ਵਰਗਾ।
ਗਾਰ ਵਰਗਾ ਦਿੰਦੀ ਹੈ ਕਹਿੰਦਾ ਨਾਲੇ।
ਇਹ ਤਾਂ ਫਿਰ ਤੂੰ ਐਂ ਕਰ, ਫਿਰ ਮੂਹਰੇ ਨਾ ਪੀਡੀਐਫ ਦਾ ਮੇਲਾ ਆਊਗਾ, ਉਹਦੇ ਚ ਪਾ, ਉੱਥੇ ਇਹ ਨਾਮ ਇਹ ਪੱਕਾ ਲੈ ਜੂ ਨਾ, ਪਹਿਲਾ ਦੂਜਾ ਤੀਜਾ ਦਾ ਪੱਕਾ ਹੀ ਹੈ,
ਤੇ ਸੂੰਦਿਆ ਤਾਂ ਹੀ। ਅੱਛਾ ਅੱਛਾ, ਨਹੀਂ ਫਿਰ ਉੱਥੇ ਤੂੰ ਲੈ ਜੀ, ਤੂੰ ਲੈ ਜਾ।
ਉੱਥੇ ਹੀ ਪਾ ਇਹਨੂੰ। ਸਾਡੇ ਨਹੀਂ ਇਹ ਹਿਸਾਬ ਚ ਹੋਣੀ, ਕਿਉਂ ਇਹ ਰੇਟ ਵੀ ਉੱਚਿਆਂ ਦੀ ਆ। ਕਿੰਨੇ ਕੁ ਰੇਟ ਰੂਟ ਕੀ ਮੰਗਦਾ?
ਰੇਟ ਤਾਂ ਇਹਦਾ ਹੈ ਜੋ ਹੁਣ ਤੈਨੂੰ ਪਤਾ ਹੀ ਹੈ ਵੀ ਮੇਲਾ ਜਿੱਤੂਗੀ ਤੇ ਢਾਈ ਲੱਖ ਦੀ ਤਾਂ ਹੈਗੀ ਫਿਰ।
ਹਾਂ ਹੂੰ, ਚੱਲ ਐਂ ਕਰੀਏ, ਇਹਨੂੰ ਨਾ ਫਿਰ ਮੇਲੇ 'ਚ ਹੀ ਪਾ ਤੇ ਅਸੀਂ ਕੀ ਹੋਰ ਦੇਖਦੇ ਆ। ਸਾਡੀ ਸਾਂਭ ਸੰਭਾਲ ਜੀ ਘੱਟ ਹੈ ਯਾਰ ਪਸ਼ੂਆਂ ਦੀ, ਤੇ ਪਸ਼ੂ ਇਹ ਚੰਗਾ।
ਚੱਲ ਤੇਰੀ ਮਰਜ਼ੀ ਹੈ। ਚੱਲ ਤਾਂ ਆ ਜਾਓ ਫਿਰ, ਚਾਹ ਪਾਣੀ ਦਾ ਪੀ ਕੇ ਜਾਓ।
ਨਾ ਨਾ, ਬਸ ਬਸ ਬਸ, ਚੱਲਦੇ ਆ, ਚਾਹ ਪਾਣੀ ਦੀ ਪ੍ਰਬੰਧ ਕਰਦੇ
ਨਾ ਨਾ, ਬਸ ਕੋਈ ਨਹੀਂ।
ਬਣਾ ਲੈ ਚਾਹ ਪਾਣੀ।
ਫਿਰ, ਚਾਹ ਪਾਣੀ ਦਾ ਪ੍ਰਬੰਧ ਹੀ ਕਰਦੇ ਫਿਰਦੇ ਆ ਬਸ।
ਨਾ ਨਾ, ਬਸ।
ਠੀਕ ਹੈ।
ਉਹ ਇਹ ਉੱਚੇ ਰੇਟ ਦੀ ਆ ਯਾਰ, ਸਾਡੇ ਹਿਸਾਬ 'ਚ ਨਹੀਂ ਆਉਣੀ।
ਕਿਵੇਂ ਫਿੱਟ ਨਹੀਂ ਆਈ?
ਟੁੱਟ ਕਿਹੜੀ ਆ ਭੈਣਾ, ਫੁੱਲ ਹੈਗਾ।
ਉਹੀ ਫਿਰਦੇ ਆ ਪੂਸਾ ਮਰੋੜ ਦੇ।
ਚੱਲ ਕੋਈ ਹੋਰ ਦੇਖ ਲੈਨੇ ਆ।